ਡਾਕਟਰ ਰਾਜਕੁਮਾਰ ਵੱਲੋਂ ਲੋਕ ਸਭਾ ਹੁਸ਼ਿਆਰਪੁਰ ਦੀ ਸੀਟ ਜਿੱਤਣ ਤੋਂ ਬਾਅਦ ਘਰ ਪਹੁੰਚਣ ਤੇ ਉਹਨਾਂ ਦੀ ਆਰਤੀ ਕਰਨ ਤੋਂ ਬਾਅਦ ਉਹਨਾਂ ਨੂੰ ਘਰ ਅੰਦਰ ਦਾਖਲ ਕੀਤਾ ਗਿਆ। ਲੋਕ ਸਭਾ ਦੀ ਸੀਟ ਜਿੱਤਣ ਤੋਂ ਬਾਅਦ ਡਾਕਟਰ ਰਾਜਕੁਮਾਰ ਨੇ ਕਿਹਾ ਕਿ ਇਹ ਲੋਕਾਂ ਦਾ ਪਿਆਰ ਤੇ ਪ੍ਰਮਾਤਮਾ ਦਾ ਆਸ਼ੀਰਵਾਦ ਹੈ, ਜਿਸ ਨਾਲ ਇਹ ਜਿੱਤ ਹਾਸਲ ਹੋਈ ਹੈ ਅਤੇ ਹੁਣ ਜਿਸ ਵਿਸ਼ਵਾਸ ਨਾਲ ਹੁਸ਼ਿਆਰਪੁਰ ਵਾਸੀਆਂ ਨੇ ਮੈਨੂੰ ਜਿਤਾਇਆ ਹੈ, ਹੁਣ ਜਨਤਾ ਦੇ ਅਤੇ ਸ਼ਹਿਰ ਦਾ ਵਿਕਾਸ ਕਰਵਾਉਣਾ ਮੇਰਾ ਪਹਿਲਾ ਫਰਜ਼ ਹੋਵੇਗਾ। G B C UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਹੈਲੋ, ਤਿਆਰ ਹੋ ਜਾ।
ਸਵਾਗਤ ਹੈ G B C UPDATE ਦੇ ਵਿੱਚ ਜੀ।
ਦੇਖੋ, ਬਹੁਤ ਖੁਸ਼ੀ ਦਾ ਮੌਕਾ ਹੈ, ਹਰੇਕ ਵਲੰਟੀਅਰ ਦੀ ਮਿਹਨਤ ਕੰਮ ਆਈ ਹੈ। dr raj kumar chabbewal ਜੀ ਜਿਹੜੇ ਹੁਸ਼ਿਆਰਪੁਰ ਤੋਂ, ਮੈਂ ਕਹਿੰਦਾ ਬੜੇ ਲੰਬੇ ਅਰਸੇ ਤੋਂ ਬਾਅਦ ਪਾਰਲੀਮੈਂਟ 'ਚ ਪਹੁੰਚੇ, ਆਪਣਾ ਹੁਸ਼ਿਆਰਪੁਰ ਦਾ ਕੋਈ ਨੌਜਵਾਨ ਸਾਥੀ ਪਹੁੰਚਾ ਸਾਡੇ ਔਰ ਪੜ੍ਹਿਓ ਲਿਖਿਓ, ਔਰ ਇਹਦੇ ਨਾਲ ਮੈਂ ਕਹਿ ਸਕਦਾ ਬਹੁਤ ਵੱਡਾ ਹੁਸ਼ਿਆਰਪੁਰ ਪੂਰੇ ਜ਼ਿਲ੍ਹੇ ਨੂੰ ਫਾਇਦਾ ਹੋਣ ਜਾ ਰਿਹਾ, ਪੰਜਾਬ ਨੂੰ ਫਾਇਦਾ ਹੋਣ ਜਾ ਰਿਹਾ।
ਤੇ ਦੇਖਿਆ ਜਾਵੇ ਤਾਂ ਤਿੰਨ ਸੀਟਾਂ ਜਿਹੜੀਆਂ ਅੱਗੇ ਜਾ ਰਹੀ ਹੈ ਆਮ ਆਦਮੀ ਪਾਰਟੀ, ਜਿੱਥੇ ਤੇਰਾਂ ਜ਼ੀਰੋ ਦਾ ਵੀ ਗੱਲ ਕੀਤੀ ਗਈ ਸੀ, ਕਿਵੇਂ ਦੇਖਦੇ ਹੋ?
ਦੇਖੋ, ਗੌਰਮੈਂਟ ਨੇ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਡਟ ਕੇ ਪੰਜਾਬ ਦੇ ਲੋਕਾਂ ਲਈ ਕੰਮ ਕੀਤਾ।
ਤਰਤਾਲੀ ਹਜ਼ਾਰ ਬੱਚਿਆਂ ਨੂੰ ਨੌਕਰੀਆਂ, ਛੇ ਸੌ ਯੂਨਿਟ ਬਿਜਲੀ ਦਾ ਮਾਫ, ਆਮ ਆਦਮੀ ਕਲੀਨਿਕ, ਇੱਕ ਕਰੋੜ ਰੁਪਇਆ ਵੀਰ ਜਵਾਨ ਜਿਹੜਾ ਸਾਡਾ ਕੋਈ ਸ਼ਹੀਦ ਹੋ ਜਾਂਦਾ ਉਹਨਾਂ ਲਈ, ਕੋਈ ਐਸੀ ਕਮੀ ਨਹੀਂ। ਲੇਕਿਨ ਇਹਦਾ ਕਈ ਵਾਰੀ ਕੋਈ ਸਥਾਨੀ ਮੁੱਦੇ ਹੁੰਦੇ ਆ ਜਿਨ੍ਹਾਂ ਕਰਕੇ ਮੈਂ ਕਹਿ ਸਕਦਾ ਵੀ ਇਹ ਕੋਈ ਕਮੀ ਪੇਸ਼ੀ ਰਹੂ ਤੇ ਸਮੀਖਿਆ ਕਰਾਂਗੇ ਬਹਿ ਕੇ।
ਬੜੀ ਖੁਸ਼ੀ ਦਾ ਕੀ ਰਾਜ਼ ਆ ਜੀ?
ਅੱਜ ਇਹ ਖੁਸ਼ੀ ਜਿਹੜੀ ਪ੍ਰਮਾਤਮਾ ਨੇ ਬਖਸ਼ੀ ਆ, ਉਹ ਸਾਡੇ ਕਾਰਜਕਰਤਾ ਸਾਥੀਆਂ ਦੀ ਮਿਹਨਤ ਸਦਕਾ ਅੱਜ ਇਹ ਦਿਨ ਆਇਆ ਵਾ। ਅੱਜ ਡਾਕਟਰ ਰਾਜਕੁਮਾਰ ਨੂੰ, ਆਮ ਆਦਮੀ ਪਾਰਟੀ ਦੇ ਉਸ ਉਮੀਦਵਾਰ ਨੂੰ, ਜਿਹੜਾ ਕਿ ਇੱਕ ਚੰਗੀ ਸੋਚ ਅਤੇ ਚੰਗਾ ਨਵਾਂ ਇਨਕਲਾਬ ਲਿਆਉਣ ਵਿੱਚ ਯਕੀਨ ਰੱਖਦੇ ਆ, ਹੁਸ਼ਿਆਰਪੁਰ ਦੀ ਜਨਤਾ ਨੇ ਆਪਣਾ ਆਸ਼ੀਰਵਾਦ ਦੇ ਕੇ ਹਿੰਦੁਸਤਾਨ ਦੀ ਲੋਕ ਸਭਾ 'ਚ ਭੇਜਿਆ। ਸਾਨੂੰ ਖੁਸ਼ੀ ਇਸ ਗੱਲ ਦੀ ਆ ਕਿ ਅੱਜ ਸਾਡੇ ਹੁਸ਼ਿਆਰਪੁਰ ਦੇ ਜਿਹੜਾ ਪਿਛੜੇਪਨ ਦਾ ਕਲੰਕ ਸੀ, ਡਾਕਟਰ ਰਾਜਕੁਮਾਰ ਆਪਣੀ ਮਿਹਨਤ ਸਦਕਾ, ਆਪਣੀ ਆਵਾਜ਼ ਸਦਕਾ ਉਸ ਕਲੰਕ ਨੂੰ ਵੀ ਦੂਰ ਕਰਨਗੇ ਤੇ ਸਾਡੇ ਲਈ ਵਿਕਾਸ ਦੇ ਦਰਵਾਜ਼ੇ ਵੀ ਖੋਲ੍ਹਣਗੇ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਸਮੁੱਚੀ ਲੀਡਰਸ਼ਿਪ ਵੱਲੋਂ ਆਪਣੇ ਸਾਰੇ ਕਾਰਜਕਰਤਾ ਸਾਥੀਆਂ ਦਾ ਤੇ ਹੁਸ਼ਿਆਰਪੁਰ ਦੀ ਜਨਤਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਦਿਨ ਲੈ ਕੇ ਆਂਦਾ।
ਜਿਵੇਂ ਅੱਜ ਦਾ ਰੁਝਾਨ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਇਸ ਜਿੱਤ ਦਾ ਜਿਹੜਾ ਸਿਹਰਾ ਹੈ ਉਹ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੂੰ ਦੇਣਾ ਚਾਹੂੰਗੀ। ਬਹੁਤ ਦਿਨ ਰਾਤ ਮਿਹਨਤ ਕੀਤੀ ਆ ਸਾਰੇ ਵਰਕਰਸ ਨੇ ਔਰ ਪਿਛਲੇ ਵਿਧਾਨ ਸਭਾ ਇਲੈਕਸ਼ਨ ਦੀ ਤਰ੍ਹਾਂ ਵੀ ਇਸ ਵਾਰ ਵੀ ਇੱਕ ਵੱਡੀ ਜਿਹੜੀ ਸਾਡੀ ਲੋਕ ਸਭਾ ਦੀ ਜਿੱਤ ਆ। ਸੋ ਇਹ 'ਚ ਸਾਡੇ ਸਮੂਹ ਵਰਕਰ ਸਹਿਬਾਨ ਦਾ, ਸਾਡੇ ਸਮੂਹ ਲੀਡਰ ਸਹਿਬਾਨ ਦਾ, ਐਮਐਲਏ ਸਹਿਬਾਨ ਦਾ ਬਹੁਤ ਜ਼ਿਆਦਾ ਡੈਡੀਕੇਸ਼ਨ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿਵੇਂ ਦੇਖਦੇ ਹੋ ਅੱਜ ਦੇ ਸਾਰੇ ਇਸ ਜਿਹੜੇ ਜਿ- ਜਿੱਤ ਨੂੰ ਲੈ ਕੇ ਜੀ?
ਤੇ ਮੈਂ ਸਾਰੀ ਸੰਗਤ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਜਿਹੜਾ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ, ਡਾਕਟਰ ਰਾਜ ਦਾ ਸਾਥ ਦਿੱਤਾ। ਕੰਮ ਦੇ ਆਧਾਰ ਤੇ ਵੋਟਾਂ ਪਈਆਂ, ਇਮਾਨਦਾਰੀ ਦੇ ਹਿਸਾਬ ਨਾਲ ਵੋਟਾਂ ਪਈਆਂ। ਤੇ ਮੈਂ ਵਧਾਈ ਦਿੰਦਾ ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਤੇ ਸਾਡੇ ਭਗਵੰਤ ਮਾਨ ਜੀ ਤੇ ਸਾਡੇ ਸੰਦੀਪ ਪਾਠਕ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਨੂੰ।
ਔਰ ਐਮਪੀ ਬਣਦੇ ਬਣਦੇ ਨਜ਼ਰ ਆ ਰਹੇ ਨੇ ਤੇ ਅੱਗੇ ਕਿਵੇਂ ਕਿਵੇਂ
ਬਣ ਗਏ ਕੀ ਨਜ਼ਰ ਆ ਰਹੇ? ਬਣ ਗਏ, ਬਣ ਗਏ ਜੀ, ਬਣ ਗਏ, ਹੁਣ ਬਣ ਗਏ, ਹੁਣ ਬਣ ਗਏ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਦੀ ਖੁਸ਼ੀ ਹੈ ਜੀ ਬੜੀ।
ਹਾਂ ਭਾਜੀ, ਮੈਂ ਇਹੀ ਚਾਹੂੰਗਾ ਵੀ ਬੜੀ ਵੱਡੀ ਜ਼ਿੰਮੇਵਾਰੀ ਹੈ ਡਾਕਟਰ ਸਾਹਿਬ ਨੂੰ ਜਿਹੜੀ ਮਿਲੀ ਹੈ, ਤੇ ਮੈਂ ਚਾਹੁੰਦਾ ਵੀ ਜ਼ਿੰਮੇਵਾਰੀ ਜਿਹੜੀ ਉਹ ਬਹੁਤ ਵਧੀਆ ਢੰਗ ਨਾਲ ਨਿਭਾਵਾਂਗੇ ਤੇ ਜਿਹੜੇ ਕੰਮ ਰਹਿੰਦੇ ਆ ਉਹ ਆਪਾਂ ਸਿਰੇ ਚਾੜਾਂਗੇ।
कैसा फील कर रहे हैं आज आप?
बहुत बढ़िया, ऐसा लगता है जितनी मेहनत की थी उसका फल मिल गया और ये जीत आम आदमी की, आम वर्कर की, आम वॉलेंटियर की और आम जनता की है। इसीलिए हम इतनी लीड से कामयाब हुए हैं और जितने भी लोगों ने सपने देखे हैं, जो आम आदमी पार्टी पर लोगों ने भरोसा जताया है, हमारी पूरी उम्मीद है कि हम उस पर खरे उतरेंगे।
आज हमारे लिए बहुत खुशी का मौका है। जैसे कि आपको पता है, डॉक्टर राजकुमार जी जीत चुके हैं। अब उनका इंतज़ार कर रहे हैं, जब वो आएंगे तो उनका welcome करेंगे। सो ये हमारे लिए नहीं, हर उस इंसान के लिए खुशी की बात है जिसने आम आदमी पार्टी में भरोसा जताकर पाँच नंबर बटन दबाया। Thank you. मेरा नाम है सानिया नागी।
मेरा नाम है गीता रानी। आम आदमी पार्टी में मैं district joint secretary and block प्रभारी हूँ।
ਹਾਂਜੀ ਸਰ, ਅੱਜ ਚਿਹਰੇ ਤੇ ਖੁਸ਼ੀ ਦਾ ਰਾਜ ਕੀ ਹੈ?
ਅੱਜ ਬਹੁਤ ਖੁਸ਼ੀ ਦਾ ਦਿਨ ਆ। ਡਾਕਟਰ ਰਾਜ ਕੁਮਾਰ ਵੱਡੇ ਮਾਰਜਨ ਦੇ ਨਾਲ ਹੁਸ਼ਿਆਰਪੁਰ ਤੋਂ ਜਿੱਤ ਹਾਸਲ ਹੋਈ ਆਮ ਆਦਮੀ ਪਾਰਟੀ ਨੂੰ। ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕੱਲੇ ਕੱਲੇ ਵਲੰਟੀਅਰ ਦਾ, ਕੱਲੇ ਕੱਲੇ ਬੂਥ ਇੰਚਾਰਜ ਦਾ, ਸਾਰੇ ਉਹਨਾਂ ਭੈਣਾਂ ਭਰਾਵਾਂ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਤਾਲੀ ਤਰਤਾਲੀ ਡਿਗਰੀ ਦੇ ਵਿੱਚ ਧੁੱਪ ਦੇ ਵਿੱਚ ਕੈਂਪੇਨ ਕਰਦਾ। ਮੈਂ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਕਿ ਇਹ ਜਿਹੜੀ ਜਿੱਤ ਹੈ, ਇਹ ਵਰਕਰ ਦੀ ਸੱਚੀ ਮਿਹਨਤ ਦੇ ਸਦਕਾ ਜਿੱਤ ਹੋਈ ਆ। ਇਹ ਇਹ ਜਿਹੜੀ ਜਿੱਤ ਹੈ, ਇਹ ਸੌਖਾ ਕੰਮ ਨਹੀਂ ਸੀਗਾ। ਪਰ ਮੈਂ ਅੱਜ ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ, ਜਿੰਨੇ ਵੀ ਮੇਰੇ ਵਰਕਰ ਮੇਰੇ ਭਰਾ ਨੇ, ਸਾਡੇ ਸਹਿਯੋਗੀ ਨੇ, ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਕਿ ਹੁਸ਼ਿਆਰਪੁਰ ਵਾਸੀਆਂ ਨੇ ਸੱਚ ਵਿੱਚ ਇੱਕ ਚੰਗਾ ਫੈਸਲਾ ਲੈ ਕੇ ਇੱਕ ਚੰਗਾ ਕੈਂਡੀਡੇਟ ਪਾਰਲੀਮੈਂਟ ਦੇ ਵਿੱਚ ਭੇਜਿਆ ਕਿ ਜਿਹਨੇ ਆਮ ਆਦਮੀ ਪਾਰਟੀ ਦੀ ਹਰ ਬੰਦੇ ਦੀ ਗੱਲ ਕਰਨੀ ਆ, ਬਜ਼ੁਰਗਾਂ ਦੀ, ਵੀਰਾਂ ਦੀ, ਨੌਜਵਾਨ ਵੀਰਾਂ ਦੀ, ਸਾਰਿਆਂ ਦੀ ਗੱਲ ਉਹਨਾਂ ਨੇ ਵਿਧਾਨ ਸਭਾ 'ਚ ਪਾਰਲੀਮੈਂਟ ਦੇ ਵਿੱਚ ਜਾ ਕੇ ਰੱਖਣੀ।
ਆਹ ਦੇਖੋ ਜੀ, ਮੈਂ ਤੇ ਅ, ਗੁਰਬਾਣੀ 'ਚ ਦਰਜ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ। ਆ ਜਾਓ, ਆ ਜਾਓ ਪਲੀਜ਼, ਆ ਜਾਓ।
ਕੋਈ ਗੱਲ।
ਪ੍ਰਧਾਨ ਜੀ ਆਓ, ਕਰਮਜੀਤ ਜੀ ਆ ਜਾਓ, ਇੱਥੇ ਆਓ, ਇੱਧਰ ਆ ਜਾਓ। ਹਾਂ, thank you. ਤੁਹਾਡੇ ਸਾਰੇ ਸੰਗਠਨ ਨੂੰ, ਸਾਰੇ ਸਾਥੀ, ਸਭ ਬਿਗ ਵਿਕਟਰੀ ਯਾ। ਤੇ ਆ ਦੇਖੋ ਜੀ, ਮੈਂ ਤੇ ਕ- ਗੁਰਬਾਣੀ 'ਚ ਦਰਜ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਭਗਵਾਨ ਦੀ ਅਪਾਰ ਕਿਰਪਾ, ਪਰਮਾਤਮਾ ਦੀ ਅਪਾਰ ਕਿਰਪਾ ਸਦਕਾ ਅੱਜ ਜਿਹੜਾ ਸਾਡੇ ਸਾਥੀਆਂ ਨੇ, ਸਾਡੀ ਟੀਮ ਨੇ, ਜਿਹਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਉਹਨਾਂ ਦੀ ਸਮੁੱਚੀ ਟੀਮ ਨੇ ਅੱਜ ਜਿਹੜਾ ਬੀਜੇਪੀ ਦਾ ਗੜ੍ਹ ਤੋੜਿਆ। ਸੋ ਇਸ ਦੇ ਲਈ ਮੈਂ ਆਪਣੇ ਸਮੁੱਚੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਖਾਸ ਤੌਰ ਤੇ ਸਾਡੀਆਂ ਭੈਣਾਂ ਨੂੰ, ਜਿਨ੍ਹਾਂ ਨੇ ਇਸ ਤਪਸ਼ ਦੇ ਵਿੱਚ, ਐਡੀ ਗਰਮੀ ਦੇ ਵਿੱਚ, ਮੇਰਾ ਖਿਆਲ ਸੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ। ਸੋ ਇਹ ਉਹਨਾਂ ਕਰਕੇ ਜਿਹੜੀ ਵੱਡੀ ਜਿੱਤ ਦੀ ਬਖਸ਼ਿਸ਼ ਹੋਈ ਹੈ, ਇਹ ਸਾਰਾ ਸਿਹਰਾ ਮੈਂ ਆਪਣੇ ਸੰਗਠਨ ਨੂੰ ਦੇਣਾ।
ਹੋਣ ਵਾਲੇ ਨੇ
ਹੁਣ ਹੋਣ ਵਾਲੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣਾ ਹੈ ਔਰ ਡਾਕਟਰ
ਆ ਦੇਖੋ, ਸਭ ਤੋਂ ਬੜੀ ਵੱਡੀ ਕੋਸ਼ਿਸ਼ ਰਹੇਗੀ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਅ, ਸਿਹਤ ਸੇਵਾਵਾਂ ਨੇ, ਉਹਨਾਂ ਨੂੰ ਬਹੁਤ ਬਿਹਤਰ ਕਰਨਾ, ਟਰਸ਼ਰੀ ਹੈਲਥ ਕੇਅਰ ਨੂੰ ਬਿਹਤਰ ਕਰਨਾ। ਉਸ ਦੇ ਵਿੱਚ medical college hospital, cancer hospital, P G I ਦੇ ਲੈਵਲ ਦੇ ਇਹਨਾਂ ਨੂੰ ਸਿਹਤ ਸੇਵਾਵਾਂ ਨੂੰ ਲੈ ਕੇ ਆਉਣਾ। ਔਰ ਦੂਸਰੀ ਸਭ ਤੋਂ ਵੱਡੀ ਕੋਸ਼ਿਸ਼ ਰਹੇਗੀ ਕਿ ਰੁਜ਼ਗਾਰ ਨੂੰ ਲੈ ਕੇ ਆਉਣਾ, ਇੰਡਸਟਰੀ ਵੱਡੀ ਲੈ ਕੇ ਆਉਣਾ ਔਰ ਖਾਸ ਤੌਰ ਤੇ ਕੰਢੀ ਏਰੀਆ ਨੂੰ ਇੱਕ ਇੰਡਸਟਰੀਅਲ ਪੈਕੇਜ ਦੇਣਾ ਹਿੱਲੀ ਏਰੀਆ ਦੀ ਤਰਜ਼ ਤੇ, ਹਿਮਾਚਲ ਦੀ ਤਰਜ਼ ਤੇ, ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ। ਔਰ ਤੀਸਰਾ ਜਿਹੜੇ ਐਜੂਕੇਸ਼ਨ ਹੈ, ਐਜੂਕੇਸ਼ਨ ਨੂੰ ਬਿਹਤਰ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਾਡੀ ਪਹਿਲ ਹੈ ਕਿ ਐਜੂਕੇਸ਼ਨ ਨੂੰ ਬਿਹਤਰ ਕੀਤਾ ਜਾਵੇ। ਸੋ ਐਜੂਕੇਸ਼ਨ ਨੂੰ ਬਿਹਤਰ ਕਰਾਂਗੇ, ਜਿਹੜਾ ਰੀਜਨਲ ਕੈਂਪਸ ਹੈ ਪੰਜਾਬ ਯੂਨੀਵਰਸਿਟੀ ਦਾ, ਉਹਨੂੰ ਅਪਗ੍ਰੇਡ ਕਰਾਂਗੇ ਅ, ਤੇ ਈਵਨ ਟੈਕਨੀਕਲ ਯੂਨੀਵਰਸਿਟੀ ਮੇਰੀ ਸੋਚ ਹੈ ਵੀ ਲੈ ਕੇ ਆਈਏ, ਤਾਂ ਕਿ ਟੈਕਨੀਕਲ ਕੋਰਸਿਸ ਦਾ ਅੱਜ ਕੱਲ੍ਹ ਜ਼ਮਾਨਾ ਹੈ ਤੇ ਬੱਚੇ ਜਿਹੜੇ ਉਹਦੇ 'ਚ ਇੰਡਸਟਰੀ ਓਰੀਐਂਟਡ ਕੋਰਸਿਸ ਕਰ ਸਕਣ। ਔਰ ਰੇਲ ਲਿੰਕ ਨੂੰ ਅ, ਜਿਹੜਾ ਅ, ਟਾਂਡਾ ਤੋਂ ਲੈ ਕੇ ਸੈਲੇ ਨੂੰ ਕਨੈਕਟ ਕਰਨਾ ਵਾਇਆ ਹੁਸ਼ਿਆਰਪੁਰ, ਤਾਂ ਕਿ ਜਿਹੜਾ ਸਾਡੇ ਰੇਲ ਸਰਵਿਸਿਜ਼ ਬਿਹਤਰ ਹੋਣ। ਔਰ ਅ, ਜਿਹੜੇ ਫੋਰ ਲੇਨ ਮਾਰਗ ਬਣਾਉਣਾ ਤਾਂ ਕਿ ਸਾਡੀ ਜਿਹੜੀ ਟ੍ਰੈਫਿਕ ਤੇ ਜਿਹੜਾ ਬਿਜ਼ਨਸ ਆ ਉਹ ਅਟਰੈਕਟ ਹੋਵੇ।
ਇੱਕ ਭਾਜਪਾ ਦੀ ਲਗਾਤਾਰ ਹੋ ਰਹੀ ਹਾਰ ਨੂੰ ਅ, ਜਿੱਤ ਨੂੰ ਹਾਰ ਵਿੱਚ ਬਦਲਿਆ, ਕਿਵੇਂ ਦੇਖਦੇ?
ਜੀ ਜੀ ਕੀ- ਕੀ ਕਹਿੰਦੇ?
ਭਾਜਪਾ ਦੀ ਲਗਾਤਾਰ ਹੋ ਰਹੀ ਜਿੱਤ ਨੂੰ ਹਾਰ ਵਿੱਚ ਬਦਲਿਆ ਜੀ।
ਇਹ ਮੇਰੇ ਸਾਰੇ ਸਾਥੀਆਂ ਨੂੰ ਸਿਹਰਾ ਜਾਂਦਾ, ਮੇਰੇ ਪਾਰਟੀ ਨੂੰ ਸਿਹਰਾ ਜਾਂਦਾ, ਅਰਵਿੰਦ ਕੇਜਰੀਵਾਲ ਜੀ ਨੂੰ ਸਿਹਰਾ ਜਾਂਦਾ, ਭਗਵੰਤ ਮਾਨ ਜੀ ਨੂੰ ਤੇ ਮੇਰੇ ਸਾਰੇ ਅ, ਕੈਬਨਿਟ ਮੰਤਰੀ ਸਾਹਿਬ ਨੇ, ਮ- ਵਿਧਾਇਕ ਨੇ, ਹਲਕਾ ਇੰਚਾਰਜਸ ਨੇ, ਸਾਡੇ ਡਿਸਟ੍ਰਿਕਟ ਇੰਚਾਰਜਸ ਨੇ, ਸਾਡੇ ਬਲਾਕ ਪ੍ਰਧਾਨ ਨੇ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਹੈ, ਸਾਡੇ ਵਲੰਟੀਅਰਸ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਬਿਨਾਂ ਕਿਸੇ ਲਾਲਚ ਤੋਂ ਜਿਨ੍ਹਾਂ ਨੇ ਕੰਮ ਕੀਤਾ, ਇਹ ਸਿਹਰਾ ਉਹਨਾਂ ਨੂੰ ਜਾਂਦਾ।
ਸੀਐਮ ਮਾਨ ਤੇਰਾਂ ਜ਼ੀਰੋ ਕਹਿ ਰਹੇ ਸੀਗੇ, ਤਿੰਨ ਰਹਿ ਗਏ, ਇੱਕ ਲਿੱਥ ਗਏ ਨਾਲੋਂ।
ਨਹੀਂ, ਕੋਈ ਗੱਲ ਨਹੀਂ। ਦੇਖੋ, ਇਹ ਹਮੇਸ਼ਾ ਰਾਜਨੀਤੀ ਹੈ। ਰਾਜਨੀਤੀ ਦੇ ਵਿੱਚ ਕਈ ਵਾਰ ਅਸੀਂ ਕੁਝ ਨਵਾਂ ਸਿੱਖਦੇ ਵੀ ਹਾਂ। ਕੁਝ ਜੋ ਕੀਤਾ ਉਹ ਗਲਤੀਆਂ ਨੂੰ ਐਨਾਲਾਈਜ਼ ਕਰਾਂਗੇ ਤੇ ਦੁਬਾਰਾ ਫਿਰ ਸਰਕਾਰ ਨੂੰ ਬਣਾਉਣੀ ਹੈ, ਫਿਰ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ ਔਰ ਇੰਨੇ ਹੀ ਵਿਧਾਇਕ ਦੁਬਾਰਾ ਜਿੱਤਾਂਗੇ। ਬਾਨਵੇਂ ਵੀ ਪਹਿਲਾਂ ਜਿੱਤੇ, ਬਾਨਵੇਂ ਫਿਰ ਜਿੱਤਾਂਗੇ।
Thank you.